ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ, ਆਪਣੇ ਯੋਧਿਆਂ ਨੂੰ, ਆਪਣੇ ਜਰਨੈਲਾਂ ਨੂੰ ਯਾਦ ਕਰਦੀਆਂ ਰਹਿੰਦੀਆਂ ਨੇ, ਭਾਵੇਂ ਉਹ ਕੌਮਾਂ ਇੱਕ ਦਿਨ ਆਪਣੇ ਲੀਡਰਾਂ ਦੀ ਨਲਾਇਕੀ ਤੇ ਬੇਵਫਾਈ ਦੇ ਕਾਰਨ ਉਹ ਗੁਲਾਮ ਵੀ ਹੋ ਜਾਣ ਤੇ ਜੱਦੋਜਹਿਦ ਕਰਦੀਆਂ ਰਹਿਣ, ਤਾਂ ਇੱਕ ਦਿਨ ਆਜ਼ਾਦ ਹੋ ਜਾਇਆ ਕਰਦੀਆਂ। ਅੱਜ ਆਪਾਂ ਸੋਚੀਏ ਕਿ ਭਾਈ ਸੰਦੀਪ ਸਿੰਘ ਸਿੱਧੂ, ਜਿਨ੍ਹਾਂ ਨੇ ਬੜੀ ਵੱਡੀ ਲੜਾਈ ਜਿਹੜੀ ਲੜੀ ਆ ਕਿਸਾਨੀ ਸੰਘਰਸ਼ ਤੋਂ ਸ਼ੁਰੂ ਕਰਕੇ, ਤੇ ਫਿਰ ਉਹਨਾਂ ਨੇ ਉਹ ਕਰ ਵਿਖਾਇਆ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ, 20ਵੀਂ ਸਦੀ ਦੇ ਮਹਾਨ ਜਰਨੈਲ, ਕਹਿਣੀ ਤੇ ਕਰਨੀ ਦੇ ਪੂਰੇ, ਜਿਨ੍ਹਾਂ ਨੇ ਇੰਡੀਆ ਦੀ ਫੌਜ ਦੇ ਨਾਲ, ਬਰਤਾਨੀਆ ਦੀ ਫੌਜ ਦੇ ਨਾਲ, ਸੋਵੀਅਤ ਦੀ ਫੌਜ ਦੇ ਨਾਲ ਉਹ ਯੋਧਾ 72 ਘੰਟੇ ਲੜਿਆ, ਇੱਕ ਵੀ ਗੋਲੀ ਉਹਦੇ ਢੂਈ 'ਚ ਨਹੀਂ ਲੱਗੀ ਉਸ ਯੋਧੇ ਦੇ। ਫਿਰ ਭਾਈ ਅਮਰੀਕ ਸਿੰਘ ਹੋਰਾਂ ਨੇ, ਬਾਬਾ ਠਹਿਰਾ ਸਿੰਘ ਹੋਰਾਂ ਨੇ ਜਦੋਂ ਲੜਾਈ ਲੜੀ ਆ ਤੇ ਅਸੀਂ ਸਾਰੇ ਮੋਏ ਕੱਟੇ ਤਰ੍ਹਾਂ ਹੋਏ ਗਏ ਸੀ। ਭਾਈ ਸਤਵੰਤ ਸਿੰਘ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਸਬਕ ਸਿਖਾ ਕੇ ਕੌਮ ਦੇ ਵਿੱਚ ਨਵੀਂ ਰੂਹ ਫੂਕ ਦਿੱਤੀ ਆ। ਸੁੱਖਾ ਤੇ ਜਿੰਦਾ ਨੇ ਜਨਰਲ ਵੈਦਿਆਂ ਨੂੰ ਸੋਧ ਕੇ ਕੌਮ ਦੀ ਹਿੱਕ ਚੌੜੀ ਕਰ ਦਿੱਤੀ ਹੈ। ਉਸ ਤੋਂ ਬਾਅਦ ਕੈਸੇ ਹਾਲਾਤ ਸੀਗੇ, ਨੌਜਵਾਨੀ ਭੜਕ ਰਹੀ ਸੀ, ਬੜੀਆਂ ਫੈਡਰੇਸ਼ਨਾਂ ਆਈਆਂ, ਉਹਨਾਂ ਨੇ ਸੰਤਾਂ ਦੀ ਗੱਲ ਕੀਤੀ, ਗੱਲ ਕਰਕੇ ਉਹ ਪੰਥ ਦੇ ਗਦਾਰਾਂ ਦੇ ਝੋਲੀ 'ਚ ਜਾ ਵੜੇ ਤੇ ਫਿਰ ਨੌਜਵਾਨੀ ਡਿੱਕ ਡੋਲੇ ਖਾਂਦੀ ਫਿਰਦੀ ਸੀ। ਫਿਰ ਉਸ ਰਮਜ ਨੂੰ ਭਾਈ ਦੀਪ ਸਿੱਧੂ ਨੇ ਸਮਝਿਆ, ਜਿਹੜੀ ਉਹ ਨੌਜਵਾਨੀ ਭੜਕਦੀ ਫਿਰਦੀ ਸੀਗੀ, ਵੈਕਿਊਮ ਬਣਿਆ ਪਿਆ ਸੀ, ਖਲਾ ਪੈਦਾ ਹੋਇਆ ਸੀ, ਉਸ ਖਲਾ ਨੂੰ ਜਦੋਂ ਇਹਨਾਂ ਨੇ ਬੋਲ ਕੇ ਕਹਿ ਕੇ ਭਰਿਆ ਤੇ ਫਿਰ ਨੌਜਵਾਨੀ ਉਲਟ ਕੇ ਇਸ ਲਾਈਨ ਤੇ ਚੱਲ ਕੇ ਕੌਮ ਦੀ ਗੁਲਾਮੀ ਨੂੰ ਗਲੋਂ ਲਾਹਿਣ ਲਈ ਚੱਲੀ ਆ। ਤੇ ਫਿਰ ਅੱਜ ਜੇ ਆਪਾਂ ਕਹਿ ਦਈਏ ਭਾਈ ਦੀਪ ਸਿੱਧੂ ਲਈ, ਇਹਦੇ 'ਚ ਕੋਈ ਅਤਕਥਨੀ ਨਹੀਂ ਹੋਵੇਗੀ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਦੋ ਸੋਚਾਂ ਦੀ ਲੜਾਈ ਆ, ਇੱਕ ਪਾਸੇ ਅਕਾਲ ਤਖਤ ਦੀ ਸੋਚ ਹੈ, ਇੱਕ ਪਾਸੇ ਦਿੱਲੀ ਦੀ ਸੋਚ ਹੈ, ਇੱਕ ਪਾਸੇ ਸਾਡੇ ਗੁਰੂ ਗ੍ਰੰਥ ਸਾਹਿਬ ਹੈ, ਜਿਹਦੇ ਚਰਨਾਂ 'ਚ ਬੰਦਾ ਬਾਬਾ ਦੀਪ ਸਿੰਘ ਦਮਦਮੀ ਟਕਸਾਲ ਦਾ ਮੁਖੀ ਸਿਰ ਵੱਢੇ ਤੋਂ ਲੜਿਆ। ਇਹ ਸੋਚ ਦੇ ਉੱਤੇ, ਇਹ ਸੋਚ ਨੇ ਗੂੰਗਿਆਂ ਤੋਂ ਅਰਥ ਕਰਾ ਦਿੱਤੇ ਨੇ। ਇਹ ਗੁਰੂ ਦੀ ਸੋਚ ਨੇ 52 ਰਾਜਿਆਂ ਨੂੰ ਰਿਹਾ ਕਰਤਾ। ਇੱਕ ਪਾਸੇ ਦਿੱਲੀ ਦੀ ਸੋਚ ਹੈ, ਦਿੱਲੀ ਤਖਤ ਤੇ ਮੋਦੀ ਬੈਠਾ ਹੋਵੇ, ਦਿੱਲੀ ਤਖਤ ਤੇ ਇੰਦਰਾ ਗਾਂਧੀ ਬੈਠੀ ਹੋਵੇ, ਦਿੱਲੀ ਤਖਤ ਤੇ ਕੋਈ ਮਰਜ਼ੀ ਬੈਠਾ ਹੋਵੇ, ਦੋ ਸੋਚਾਂ ਦੀ ਲੜਾਈ ਆ। ਇਸ ਕਰਕੇ ਇੰਡੀਅਨ ਸਟੇਟ ਨੂੰ ਪੁੱਛਣਾ ਚਾਹੁੰਦੇ ਆ, ਇੰਡੀਅਨ ਸਟੇਟ ਸਾਨੂੰ ਜਵਾਬ ਦੇ, ਸਾਡਾ ਦਰਬਾਰ ਸਾਹਿਬ ਕਿਉਂ ਢਾਇਆ? ਇੰਡੀਅਨ ਸਟੇਟ ਜਵਾਬ ਦੇ, ਸਾਡੇ ਗਲਾਂ 'ਚ ਟਾਇਰ ਕਿਉਂ ਪਾਏ ਨੇ? ਇੰਡੀਅਨ ਸਟੇਟ ਜਵਾਬ ਦੇ, ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕਿਉਂ ਕੀਤੀਆਂ? ਇੰਡੀਅਨ ਸਟੇਟ ਜਵਾਬ ਦੇ, ਸਾਡੇ ਕੋਲੋਂ ਚੰਡੀਗੜ੍ਹ ਕਿਉਂ ਖੋਹ ਲਿਆ? ਸਾਡੇ ਹੈੱਡਵਰਕਸ ਕਿਉਂ ਖੋਹ ਲਿਆ? ਸਾਡੇ ਕੋਲੋਂ ਆਨੰਦ ਮੈਰਿਜ ਐਕਟ ਕਿਉਂ ਖੋਹ ਲਿਆ? ਸਾਡੇ ਬੰਦੀ ਸਿੰਘਾਂ ਨੂੰ ਜੇਲ੍ਹਾਂ 'ਚ ਕਿਉਂ ਡੱਕ ਕੇ ਰੱਖਿਆ? ਇੰਡੀਅਨ ਸਟੇਟ ਜਵਾਬ ਦੇ, ਸਾਡੇ ਕੌਮ ਦੇ ਯੋਧੇ ਦੀਪ ਸਿੰਘ ਸਿੱਧੂ ਨੂੰ ਕਿਉਂ ਸ਼ਹੀਦ ਕੀਤਾ? ਜਵਾਬ ਦੇ। ਅੱਜ ਕੌਮ ਜਵਾਬ ਮੰਗਦੀ ਹੈ। ਦਿੱਲੀ ਸਟੇਟ ਜਵਾਬ ਦੇ।
ਇਲੈਕਸ਼ਨ ਕਮਿਸ਼ਨ ਨੂੰ ਪੰਜਾਬ ਨੂੰ ਇੱਕ ਲਿਖਤੀ ਈਮੇਲ ਕੀਤੀ ਸੀ ਤੇ ਮੀਡੀਆ 'ਚ ਵੀ ਜਾਰੀ ਕੀਤੀ ਸੀ ਤੇ ਜਿਹੜੀਆਂ ਆਉਂਦੀਆਂ ਕੋਈ ਵੀ ਚੋਣਾਂ ਆ, ਚਾਹੇ ਕਮੇਟੀ ਦੀਆਂ, ਕਾਰਪੋਰੇਸ਼ਨਾਂ ਦੀਆਂ, ਚਾਹੇ ਉਹ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਆ, ਉਹ ਕਿਉਂਕਿ ਪੰਦਰਵਾੜਾ ਸਾਡਾ 15 ਤਰੀਕ ਤੋਂ ਸ਼ੁਰੂ ਹੋ ਜਾਂਦਾ, ਸ਼ਹੀਦੀ ਪੰਦਰਵਾੜਾ, ਜਿਹੜਾ ਲਗਭਗ
ਨੇਪਾਲ ਦਾ ਬਾਰਡਰ ਖੁੱਲ੍ਹਾ, ਬੰਗਲਾਦੇਸ਼ ਦਾ ਖੁੱਲ੍ਹਾ, ਸਾਡਾ ਵਾਹਗਾ ਕਿਉਂ ਬੰਦ ਕੀਤਾ? ਸਾਡਾ ਸੁਲੇਮਾਨਕੀ ਕਿਉਂ ਬੰਦ ਕੀਤਾ? ਸਾਡਾ ਸੈਣੀ ਵਾਲਾ ਕਿਉਂ ਬੰਦ ਕੀਤਾ? ਦਿੱਲੀ ਦੇ ਤਖਤਾ ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕਿਉਂ ਕੀਤੀਆਂ? ਸਾਡੇ ਉੱਤੇ ਜ਼ਬਰ ਕਿਉਂ ਕੀਤਾ? ਸਾਡੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਨੂੰ ਕਿਉਂ ਸ਼ੈਲਟਰਾਂ ਦਿੱਤੀਆਂ?
ਮਾਘ ਤੱਕ ਇਹ ਚੱਲਦਾ ਸਾਡਾ।
ਤੇ ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕੀਤੀ ਉਹਨਾਂ ਨੂੰ ਜ਼ਮਾਨਤਾਂ ਕਿਉਂ ਦਿੱਤੀਆਂ ਜਾ ਰਹੀਆਂ?
ਤੇ ਇਹਦੇ ਦਿਨਾਂ ਦੇ ਵਿੱਚ ਬਹੁਤ ਸਾਰੇ ਨਗਰ ਕੀਰਤਨ ਤੇ ਬਹੁਤ ਸਾਰੇ ਅੰਮ੍ਰਿਤ ਸੰਚਾਰ ਤੇ ਬਹੁਤ ਸਾਰੇ ਸ਼ਰਧਾਵਾਨ ਸਿੱਖ ਜਿਹੜੇ ਆ ਉਹ ਸ਼ਹੀਦਾਂ ਨੂੰ ਨਤਮਸਤਕ ਹੋਣ ਜਾਂਦੇ ਆ।
ਦਿੱਲੀ ਦਿਆ ਤਖਤਾ ਜਵਾਬ ਦੇ। ਫਿਰ ਦੀਪ ਸਿੱਧੂ ਉਹ ਦਿੱਲੀ ਨੂੰ ਸਿੱਧਾ ਹੋ ਕੇ ਗੱਲ ਕਰਦਾ ਸੀ। ਇਸ ਕਰਕੇ ਅੱਜ ਆਪਾਂ ਉਹ ਸੋਚ ਤੇ ਪਹਿਰਾ ਦੇ ਕੇ ਆਪਣੀ ਕੌਮ ਨੂੰ ਗੁਲਾਮੀ ਦੇ ਵਿੱਚੋਂ ਕੱਢਣ ਦੇ ਲਈ ਜੱਦੋਜਹਿਦ ਕਰਨੀ ਚਾਹੀਦੀ ਹੈ।
ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਜਿੱਥੇ ਅੱਗੇ ਇੰਨਾ ਚਿਰ ਨਿਕਲ ਗਿਆ, 2 ਸਾਲ ਨਿਕਲ ਗਏ, ਤੇ ਹੁਣ ਕਾਹਲ ਕੀ ਆ, ਇਹਨੂੰ ਤੁਰੰਤ ਜਿਹੜਾ ਆ ਜਨਵਰੀ ਮਹੀਨੇ ਦੇ ਵਿੱਚ ਕਰਵਾਉਣੀਆਂ ਚਾਹੀਦੀਆਂ, ਕਿਉਂਕਿ ਮੈਂ ਸਮਝਦਾ ਫਿਰ ਜਿਹੜੇ ਇਲੈਕਸ਼ਨਾਂ ਦੇ ਵਿੱਚ ਘਾਲੇ ਮਾਲੇ ਹੁੰਦੇ ਆ, ਉਹ ਵੀ ਇੱਕ ਕਿਸਮ ਦਾ ਫਿਰ ਉਹ ਸ਼ਹੀਦਾਂ ਦਾ ਨਰਾਦਰ ਹੀ ਆ।
ਫੇਰ ਤੁਸੀਂ ਇਹ ਵੀ ਸੋਚ ਲਓ ਕਿ ਆਪਾਂ ਘਰ ਲੈਣਾ ਕਿ ਨਹੀਂ ਲੈਣਾ। ਅੱਜ ਆ ਜਾਓ, ਕੱਲ੍ਹ ਆ ਜਾਓ, ਧਰਨਿਆਂ ਚੋਂ ਨਿਕਲੋ, ਮਜ਼ਾਰਿਆਂ ਚੋਂ ਨਿਕਲੋ, ਧਰਨੇ ਮੋਦੀ ਲਾਵੇ, ਧਰਨੇ ਭਗਵੰਤ ਮਾਨ ਲਾਵੇ, ਧਰਨੇ ਸਾਡੀ ਕੌਮ ਦੇ ਨੁਕਸਾਨ ਕਰਨ ਵਾਲੇ ਲਾਉਣ, ਧਰਨੇ ਮਜ਼ਾਰਿਆਂ ਚੋਂ ਨਿਕਲੋ।
ਸੋ ਇਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਇਹ ਜਿਹੜੀ ਡੇਟਾਂ ਤੁਸੀਂ ਕੀਤੀਆਂ, ਇਹਦਾ ਰਿਵਿਊ ਕਰੋ ਤੇ ਇਹਨਾਂ ਨੂੰ ਜਨਵਰੀ ਦੇ ਵਿੱਚ ਲਾ ਲਓ। ਤੇ ਮੈਂ ਸਮਝਦਾ ਫਿਰ ਇਹੋ ਹੀ ਜਿਹੜਾ ਇਲੈਕਸ਼ਨਾਂ ਦਾ ਪਰਪਜ਼ ਆ, 15 ਦਿਨਾਂ ਨਾਲ ਕੋਈ ਵੱਡਾ ਫਰਕ ਨਹੀਂ ਪੈਂਦਾ। ਸੋ ਇਹਨਾਂ ਨੂੰ 15 ਦਿਨ ਘੱਟੋ ਘੱਟ, ਘੱਟੋ ਘੱਟ 15 ਦਿਨ ਤੇ ਵੱਧ ਤੋਂ ਵੱਧ ਜਿੰਨਾ ਕੁ ਹੋ ਸਕਦਾ ਆ ਉਹ ਭਾਵੇਂ ਸੁਪਰੀਮ ਕੋਰਟ ਵੱਲੋਂ ਸਾਨੂੰ ਹਦਾਇਤ ਵੀ ਆ, ਪਰ ਕੋਈ ਨਹੀਂ, ਕਿਉਂਕਿ ਇਹ ਤਾਂ ਮਹੀਨਾ ਸ਼ਹੀਦਾਂ ਦਾ ਹੈ ਤੇ ਇਹਦੇ ਸੰਬੰਧ ਵਿੱਚ ਮੈਂ ਤਾਂ ਬੇਨਤੀ ਕਰਦਾ ਕਿ ਇਹਨੂੰ ਤੁਰੰਤ ਜਿਹੜਾ ਹੈ ਪੋਸਟਪੋਨ ਕੀਤਾ ਜਾਵੇ।
2027 ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਆਪਣੇ ਫੈਸਲੇ ਆਪ ਕਰੋ, ਤੇ ਦੀਪ ਸਿੱਧੂ ਨੂੰ ਜਿਨ੍ਹਾਂ ਨੇ ਸ਼ਹੀਦ ਕਰਾਇਆ, ਕੰਨ ਤੋਂ ਫੜ ਕੇ ਜੇਲ੍ਹਾਂ ਦੇ ਵਿੱਚ ਤੁੰਨ ਦਿੱਤਾ ਜਾਵੇ। ਬੰਦੀ ਸਿੰਘਾਂ ਨੂੰ ਕਲਮਾਂ ਦੇ ਨਾਲ ਕੱਢ ਲੋ, ਲੇਲੜੀਆਂ ਕੱਢਿਆਂ ਕੋਈ ਨਹੀਂ ਦਿੰਦਾ। ਹੱਥਾਂ ਬਾਜ ਕਰਾਰਿਆਂ ਵੈਰੀ ਮਿੱਤ ਨਾ ਹੋਵੇ।
ਹੁਣ ਬੰਦ ਕਰੋ। ਸਰ, ਸ਼ਹੀਦੀ ਪੰਦਰਵਾੜੇ ਤੇ ਕੀ ਸੇਧ ਦੇਣਾ ਚਾਹੋਗੇ ਤੁਸੀਂ ਸੰਗਤਾਂ ਜਿਹੜੀਆਂ ਆ ਰਹੀਆਂ ਨੇ ਨਤਮਸਤਕ ਹੋਣ ਦੇ ਲਈ, ਕੀ ਉਹਨਾਂ ਨੂੰ?
ਦਿੱਲੀ ਦੇ ਤਖਤ ਤੁਸੀਂ ਤੇ ਮੈਂ ਕੀ ਐ? ਇਹ ਤਾਂ ਗੁਰੂ ਗ੍ਰੰਥ ਸਾਹਿਬ ਚੱਕ ਕੇ ਪਤਾ ਕੀ ਕਹਿੰਦੇ ਆ?
ਦੇਖੋ, ਜਿਹੜੇ ਗੁਰੂ ਕੇ ਸਿੱਖ ਆ, ਤੁਸੀਂ ਆ ਦੇਖਦੇ ਆ, ਅੱਜ ਹੁਣ 8 ਤਰੀਕ ਹੋਈ ਆ ਜੀ, ਤੇ ਪੰਦਰਵਾੜਾ ਸਾਡਾ ਅਸਲ 15 ਤਰੀਕ ਤੋਂ ਸ਼ੁਰੂ ਹੁੰਦਾ, ਪਹਿਲੀ ਪੋਹ ਤੋਂ।
ਤੁਹਾਡਾ ਗੁਰੂ ਸਾਡੇ ਕੋਲੇ ਆ, 10 ਲੱਖ ਦਾ ਇਨਾਮ ਲੈ ਜਿਆ ਜੇ ਗੁਰੂ ਨੂੰ ਲੱਭ ਲਓਗੇ। ਇਹ ਤਾਂ ਗੁਰੂ ਨੂੰ ਨਹੀਂ ਕੁਛ ਗਿਣਦੇ। ਗੁਰੂ ਦੀਆਂ ਬੇਅਦਬੀਆਂ ਕਿਉਂ ਹੋ ਰਹੀਆਂ? ਇੱਕ ਮਿੰਟ 'ਚ ਮੈਂ ਮੁਕਾ ਦੇਣਾ। ਇਹ ਇੱਕ ਪਾਲਿਸੀ ਦੇ ਤਹਿਤ, ਇੱਕ ਨੀਤੀ ਦੇ ਤਹਿਤ ਹੋ ਰਹੀਆਂ।
ਪਰ ਆਹ ਦੇਖੋ, ਅੱਜ ਜੋੜ ਮੇਲੇ ਵਾਲਾ ਕੰਮ ਬਣਿਆ ਆ ਤੇ ਲੋਕ ਲਗਾਤਾਰ ਇੱਕ ਮਹੀਨਾ ਇਹਨਾਂ ਸ਼ਹੀਦਾਂ ਦੇ ਸਥਾਨ ਤੇ ਆ ਕੇ ਨਤਮਸਤਕ ਹੁੰਦੇ ਆ।
ਇਹ ਕਹਿੰਦੇ ਸਿੱਖ ਲੜਦੇ ਐ, ਸਿੱਖ ਮਰ ਜਾਂਦੇ ਐ, ਸਿੱਖ ਭਰਾ ਮਾਰੂ ਜੰਗ 'ਚ ਆ ਜਾਂਦੇ ਐ, ਸਿੱਖ ਖਿੱਲਰ ਜਾਂਦੇ ਐ, ਸਿੱਖ ਬਿਖਰ ਜਾਂਦੇ ਐ।
ਇਹ 15 ਤਰੀਕ ਨੂੰ ਇਸੇ ਨੂੰ ਸਾਡੇ ਪਰਿਵਾਰ ਵਿਛੋੜੇ ਤੋਂ ਇਹ ਜੋੜ ਮੇਲੇ ਦੀ ਪ੍ਰਾਰੰਭਤਾ ਹੋਣੀ, ਫਿਰ ਭੱਠਾ ਸਾਹਿਬ, ਫਿਰ ਐਵੇਂ ਹੀ ਅਨੰਦਪੁਰ ਸਾਹਿਬ ਤੋਂ ਜਿਵੇਂ ਜਿਵੇਂ ਸਤਿਗੁਰਾਂ ਨੇ ਉਹ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਸੀ, ਐਵੇਂ ਹੀ ਸਭਾ ਸਾਰੀ ਚੱਲਦੀ ਰਹਿਣੀ ਹੈ।
ਫੇਰ ਕਹਿੰਦਾ ਜਦੋਂ ਭੀੜ ਪੈਂਦੀ ਇਕੱਠੇ ਹੋ ਜਾਂਦੇ, ਕੀ ਗੱਲ ਐ? ਕਹਿੰਦਾ ਕੌਣ ਇਕੱਠੇ ਕਰਦਾ? ਕਹਿੰਦਾ ਅਕਾਲ ਤਖਤ ਸਾਹਿਬ ਇਕੱਠੇ ਕਰਦਾ। ਕਹਿੰਦਾ ਫਿਰ ਢਾਹ ਦਿਓ। ਤਾਂ ਅਕਾਲ ਤਖਤ ਸਾਹਿਬ ਢਾਇਆ ਬਈ ਖਤਮ ਕਰ ਦਿਓ। ਫੇਰ ਕੀ ਕਹਿੰਦੇ ਆ?
ਤੇ ਇੱਥੇ ਜਿਹੜਾ ਉਹ ਸਾਡਾ ਜੋੜ ਮੇਲਾ ਉਹ 26, 27, 28 ਨੂੰ ਹੁੰਦਾ ਤੇ ਪਰ ਲੋਕਾਂ ਦੀ ਆਸਥਾ ਬਹੁਤ ਵੱਡੀ ਆ ਇਸ ਸਥਾਨ ਦੇ ਉੱਤੇ।
ਅਕਾਲ ਤਖਤ ਵੀ ਢਾਤਾ, ਧੀਆਂ ਭੈਣਾਂ ਦੀਆਂ ਬੇਪਤੀਆਂ ਵੀ ਕਰਤੀਆਂ, ਬੱਚੇ ਸ਼ਹੀਦ ਵੀ ਹੋ ਗਏ, ਤੇ ਕਿਸੇ ਮਾਂ ਨੇ ਕਿਹਾ ਹੀ ਨਹੀਂ ਮਾੜੀ ਗੱਲ ਹੋਈ ਆ।
ਪਰ ਆ ਇੱਕ ਮਹੀਨਾ ਲਗਾਤਾਰ ਬਹੁਤ 25, 26, 27, ਸੌਰੀ, ਤੇ ਆਹ ਲੋਕ ਜਿਹੜੇ ਆ ਉਹ ਆਸਥਾ ਰੱਖ ਕੇ ਪਹਿਲੇ ਨਤਮਸਤਕ ਹੋਣ ਆਉਂਦੇ ਆ।
ਕਹਿੰਦਾ ਫੇਰ? ਕਹਿੰਦਾ ਸਿੱਖ ਲੜਦੇ ਆ, ਸਿੱਖ ਮਰਦੇ ਆ, ਤੇ ਕਹਿੰਦਾ ਇਕੱਠੇ ਕਿਵੇਂ ਹੁੰਦੇ ਆ? ਕਹਿੰਦਾ ਫਿਰ ਗੁਰੂ ਗ੍ਰੰਥ ਸਾਹਿਬ ਇਹਨਾਂ ਨੂੰ ਇਕੱਠੇ ਕਰ ਦਿੰਦਾ।
ਤੇ ਇਹਦੇ ਲਈ ਅਸੀਂ ਪ੍ਰਬੰਧ ਵੀ ਹਰ ਸਾਲ ਦੀ ਤਰ੍ਹਾਂ ਵੱਡੇ ਕਰਦੇ ਹਾਂ, ਨਗਰ ਕੀਰਤਨ ਵੀ ਹੁੰਦਾ, 27 ਤਰੀਕ ਨੂੰ ਨਗਰ ਕੀਰਤਨ ਵੀ ਹੋਊਗਾ।
ਫੇਰ ਕਹਿੰਦਾ ਭੇਜੋ ਸਿਰਸੇ ਵਾਲੇ ਨੂੰ, ਸਾਧ ਨੂੰ, ਗੁਰੂ ਦੀ ਬੇਅਦਬੀ ਕਰੋ, ਗੁਰੂ ਨੂੰ ਖਤਮ ਕਰੋ।
ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਉਹ ਮਹੀਨਾ ਆ ਜਦੋਂ ਸਿੱਖ ਆਪਣੇ ਉਹਨਾਂ ਮਹਾਨ ਸ਼ਹੀਦਾਂ ਤੇ ਮਾਣ ਵੀ ਕਰਦਾ ਤੇ ਇਸ ਧਰਤੀ ਨੂੰ ਤਾਂ ਫਲੇ ਸਤਿਗੁਰੂ ਜੀ ਨੇ ਕਿੱਡਾ ਵੱਡਾ ਬਖਸ਼ਿਸ਼ ਕੀਤਾ ਕਿ ਏਡੀਆਂ ਵੱਡੀਆਂ ਸ਼ਹਾਦਤਾਂ ਨਾ ਕਿਤੇ ਹੋਈਆਂ ਨਾ ਹੋਣੀਆਂ, ਏਦੋਂ ਮਹਿੰਗੀ ਧਰਤੀ ਕਿਸੇ ਧਰਤੀ ਦੇ ਉੱਤੇ ਨਾ ਕੋਈ ਹੋਈ ਤੇ ਨਾ ਹੋਣੀ।
ਇਸੇ ਪਾਲਿਸੀ ਦੇ ਤਹਿਤ ਹੋ ਰਿਹਾ। ਇਸੇ ਸੋਚ ਨੂੰ ਚੜ੍ਹਦੀ ਕਲਾ ਚ ਆਉਣ ਲਈ ਦੀਪ ਸਿੱਧੂ ਕੰਮ ਕਰਦਾ ਸੀ। ਮੈਂ ਕਹਿੰਦਾ ਧੰਨ ਮਾਤਾ, ਧੰਨ ਪਿਤਾ ਜਿਨ੍ਹਾਂ ਦੇ ਘਰੇ ਯੋਧਾ ਪੈਦਾ ਹੋਇਆ, ਮਨਦੀਪ ਸਿੰਘ ਜੀ ਸਿੱਧੂ, ਜਿਨ੍ਹਾਂ ਨੇ ਬਹੁਤ ਵੱਡੀ ਲੜਾਈ ਲੜੀ ਆ। ਤੇ ਆਓ ਸਾਰੇ ਰਲ ਕੇ ਭਾਈ, ਜਿਸ ਤਰੀਕੇ ਡਿਬਰੂਗੜ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਬਣਦਾ ਐਮਪੀ ਬਣਨ ਤੋਂ ਬਾਅਦ, ਇਸੇ ਤਰੀਕੇ ਭਾਈ ਆਪਾਂ ਮਨਦੀਪ ਸਿੱਧੂ ਨੂੰ ਉਸੇ ਲੜੀ ਦੇ ਵਿੱਚ ਸਰਕਾਰੇ ਖਾਲਸਾ ਦਾ ਹਿੱਸਾ ਬਣਾ ਕੇ ਆਪਾਂ ਕੌਮ ਦੀ ਚੜ੍ਹਦੀ ਕਲਾ ਵੱਲ ਜਾਈਏ ਤੇ ਕੌਮ ਦੇ ਵਾਰਸ ਬਣਾਈਏ।
ਸੋ ਰਲ ਮਿਲ ਕੇ ਜੋੜ ਮੇਲੇ 'ਚ ਵੀ ਸ਼ਾਮਲ ਹੋਈਏ ਤੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਵੀ ਧਾਰਨ ਕਰੀਏ ਤੇ ਸ਼ਹੀਦਾਂ ਨੂੰ ਸ਼ਰਧਾ ਨਹੀਂ, ਸ਼ਹੀਦਾਂ ਦੇ ਨਤਮਸਤਕ ਹੋਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਸਰ, ਕਈ ਵਾਰੀ ਹੁੱਲੜਬਾਜ਼ੀ ਦੀ ਘਟਨਾਵਾਂ ਸਾਹਮਣੇ ਆਉਂਦੀਆਂ, ਉਹਨਾਂ ਨੂੰ ਤੁਸੀਂ ਕੀ ਇਸ ਵਾਰੀ
ਤੇ ਇਸ ਕਰਕੇ ਇਹਨਾਂ ਹੀ ਕਹਿੰਦਾ ਖਿਮਾ ਦਾ ਜਾਚਕ ਹੈ।
ਦੇਖੋ, ਮੇਰੀ
ਕਹਿਣਾ ਚਾਹੋਗੇ?
ਅਖੀਰ ਦੇ ਵਿੱਚ ਆਪਾਂ ਜਾਤ ਪਾਤ ਚੋਂ ਨਿਕਲੀਏ, ਅੰਮ੍ਰਿਤਧਾਰੀ ਹੋ ਕੇ ਗੁਰੂ ਦੇ ਨਾਲ ਲੜੀਏ ਤੇ ਜਾਤ ਪਾਤ ਨੂੰ ਮੁਕਾ ਦਈਏ।
ਬੇਨਤੀ ਸੁਣੋ, ਅਸੀਂ ਪ੍ਰਬੰਧ ਬਹੁਤ ਕਰਦੇ ਹਾਂ, ਪਰ ਇਹ ਇੱਕ ਐਸਾ ਜੋੜ ਮੇਲਾ, ਇੱਥੇ ਹੁੱਲੜਬਾਜ਼ੀ ਨਹੀਂ ਕਦੇ।